ਲਓ ਜੀ, ਅੱਜ ਗਰੀਬ ਘਰਾਂ ਦਾ ਮੁੰਡਾ ਬਣ ਗਿਆ ਮਾਨਸਾ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ। ਅੱਜ ਮਾਨਸਾ ਵਿਖੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਪਹੁੰਚੇ, ਜਿੱਥੇ ਗੁਰਪ੍ਰੀਤ ਸਿੰਘ ਮਾਨ, ਗੁਰਪ੍ਰੀਤ ਸਿੰਘ ਭੁੱਚਰ ਕਿਹਾ ਜਾਂਦਾ ਉਹਨਾਂ ਨੂੰ, ਉਹਨਾਂ ਨੂੰ ਅੱਜ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਬਣਾਇਆ ਗਿਆ ਤੇ ਭਗਵੰਤ ਮਾਨ ਦੇ ਮਾਤਾ ਜੀ ਵੱਲੋਂ ਆ ਕੇ ਉਹਨਾਂ ਦੇ ਮੂੰਹ 'ਚ ਬਰਫੀ ਪਾ ਕੇ ਉਹਨਾਂ ਨੂੰ ਤਾਜਪੋਸ਼ੀ ਤੇ ਪਹੁੰਚ ਕੇ ਕੁਰਸੀ ਤੇ ਬਿਠਾਇਆ। ਉਸੇ ਸਮੇਂ ਹੀ ਗੁਰਪ੍ਰੀਤ ਭੁੱਚਰ ਵੱਲੋਂ ਅੱਜ ਇੱਕ ਵੱਡਾ ਕੰਮ ਕੀਤਾ ਗਿਆ, ਜਿੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਕੁਰਸੀ ਤੇ ਬੈਠਣ ਤੋਂ ਆਪਣੇ ਮਾਤਾ ਜੀ ਨੂੰ ਕੁਰਸੀ ਤੇ ਬਿਠਾਇਆ ਤੇ ਉਹਨਾਂ ਕਿਹਾ ਕਿ ਇਹਨਾਂ ਦੀ ਹੀ ਦੇਣ ਹੈ ਜਿਸ ਕਰਕੇ ਮੈਂ ਕੁਰਸੀ ਤੇ ਬੈਠਾ ਹਾਂ। ਅਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਜਿੱਥੇ ਭਗਵੰਤ ਸਿੰਘ ਮਾਨ ਵੱਲੋਂ ਵੱਡੇ ਕਦਮ ਚੱਕੇ ਗਏ ਹਨ, ਉੱਥੇ ਹੀ ਸਾਡੇ ਵੱਲੋਂ ਵੀ ਪਹਿਲ ਦੇ ਆਧਾਰ ਤੇ ਮਾਨਸਾ ਦੇ ਵਿੱਚ ਵਿਕਾਸ ਦੀਆਂ ਲਹਿਰਾਂ ਲਿਆਂਦੀਆਂ ਜਾਣਗੀਆਂ। ਹੋਰ ਕੀ ਕਿਹਾ, ਸੁਣੋ ਤੁਸੀਂ ਵੀ ਤੇ ਕਰੋ ਵੀਡੀਓ ਸ਼ੇਅਰ।
ਮੈਂ ਧੰਨਵਾਦ ਕਰਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਨਾਲ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਮਾਤਾ ਹਰਪਾਲ ਜੀ ਕੌਰ ਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ, ਸਾਡੇ ਸਤਿਕਾਰਯੋਗ MLA doctor Vijay Singla ਜੀ, MLA ਬਾਈ ਗੁਰਪ੍ਰੀਤ ਸਿੰਘ ਬਣਾਵਾਲੀ ਸਾਹਿਬ ਜੀ ਤੇ ਪ੍ਰਿੰਸੀਪਲ ਬੁੱਧਰਾਮ ਜੀ ਸਭ ਦਾ। ਇਹ ਇੱਕ ਵੱਡਾ ਭੁਲੇਖਾ ਮਤਲਬ ਪਾਰਟੀ ਨੇ ਮਨਾਂ ਵਿੱਚੋਂ ਕੱਢਿਆ ਵੀ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਅਹੁਦੇ ਨਹੀਂ ਮਿਲਦੇ। ਮਤਲਬ ਤੁਸੀਂ ਸਾਰੇ ਸਾਡੇ ਪੱਤਰਕਾਰ ਸਾਥੀਓ, ਭਾਵੇਂ ਸਾਡੇ ਵਰਕਰ ਨੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਤੱਪੜ ਵਿਛਾਉਣ ਵਾਲਿਆਂ 'ਚੋਂ ਹੀ ਪੈਦਾ ਹੋਏ ਹਾਂ ਤੇ ਕੁਰਸੀਆਂ ਲਾਉਣ ਵਾਲਿਆਂ 'ਚੋਂ ਹੀ ਪੈਦਾ ਹੋਏ ਹਾਂ। ਤੇ ਅੱਜ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਨੇ ਜਿਸ ਇੱਕ ਨਿਮਾਣੇ ਜਿਹੇ ਵਰਕਰ ਨੂੰ ਮਤਲਬ ਬਹੁਤ ਵੱਡੇ ਅਹੁਦੇਦਾਰ ਨਾਲ ਸਤਿਕਾਰ ਦਿੱਤਾ ਹੈ ਤੇ ਪੂਰੀ ਤਨਦੇਹੀ ਨਾਲ ਆਪਾਂ ਸੇਵਾ ਕਰਾਂਗੇ। ਜਿਸ ਤਰ੍ਹਾਂ ਵੀ ਜ਼ਿੰਮੇਵਾਰੀ ਮਿਲੀ ਆ ਸਾਡੇ ਸਤਿਕਾਰਯੋਗ MLA ਸਾਹਿਬ, ਅਸੀਂ ਸਾਰੇ ਮਿਲ ਬੈਠ ਕੇ ਜੋ ਵੀ ਜਿੰਨਾ ਲੋਕਾਂ ਦੇ ਕੰਮ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਸਭ ਦਾ, ਤੁਹਾਡੇ ਪਹੁੰਚਣ ਵਾਲੇ ਸਾਥੀਆਂ ਦਾ ਵੀ ਤਹਿ ਦਿਲੋਂ ਧੰਨਵਾਦ।
ਪਹਿਲ ਦੇ ਆਧਾਰ ਤੇ ਕੀ ਸੋਚਿਆ, ਕਿਹੜਾ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਕਰਨੇ?
ਪਹਿਲ ਦੇ ਆਧਾਰ ਤੇ ਦੇਖੋ ਜੀ, ਜਿਵੇਂ ਵੀ ਮਤਲਬ ਪਿਛਲੇ ਦਿਨੀ ਸਾਡੀ ਮੀਟਿੰਗ ਹੋਈ, MLA ਸਾਹਿਬ ਹੋਰਾਂ ਨੇ ਵੀ ਆਪਦੇ ਪਿੰਡਾਂ ਦੇ ਵਿੱਚ ਕਾਫੀ ਬਣਾਏ ਹੋਏ ਨੇ ਪ੍ਰੋਗਰਾਮ ਵੀ ਆਪਾਂ ਇਹ ਕਰਾਉਣੇ ਨੇ ਵੱਖ-ਵੱਖ, ਉਹਨਾਂ ਨੂੰ ਲੈ ਕੇ ਅਸੀਂ ਭਾਵੇਂ ਤਾਂ ਇਹ ਖੇਡਾਂ ਹੋਣ ਜਾਂ ਪਾਰਟੀ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਵੀ ਅਸੀਂ ਵੱਡਾ ਸਹਿਯੋਗ ਵੀ ਤਾਂ ਕਿ ਸਾਡੀ ਜਵਾਨੀ ਨੂੰ ਬਚਾਇਆ ਜਾ ਸਕੇ, ਤੇ ਜ਼ਿਆਦਾ ਜਿਹੜਾ ਵਿਸ਼ੇਸ਼ ਤੌਰ ਤੇ ਧਿਆਨ ਹੈ ਉਹ ਖੇਡ ਗਰਾਊਂਡਾਂ ਦੇ ਉੱਤੇ ਜ਼ਰੂਰ ਰਹੇਗਾ। ਧੰਨਵਾਦ।
ਗੁਰਪ੍ਰੀਤ ਸਿੰਘ ਭੁੱਚਰ ਜੀ ਨੂੰ ਅੱਜ ਚੇਅਰਮੈਨ ਬਣਾਇਆ ਗਿਆ, ਕੀ ਕਹੋਗੇ? ਤੇ
ਪਹਿਲਾਂ ਤਾਂ ਆਪਾਂ ਸਭ ਦੀ ਗੁਰਾਂ ਦੀ ਧਰਤੀ ਤੇ ਬੈਠੇ ਹਾਂ, ਪੀਰਾਂ ਦੀ ਧਰਤੀ ਤੇ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਆਹੀ ਵਧਾਈ ਦੇਵਾਂਗੇ ਵੀ ਸਾਡੇ ਆਮ ਘਰਾਂ ਚੋਂ ਉੱਠ ਕੇ ਬੱਚਿਆਂ ਨੂੰ ਅੱਜ ਚੇਅਰਮੈਨੀਆਂ ਮਿਲ ਰਹੀਆਂ ਨੇ, ਸਾਨੂੰ ਇਹੀ ਖੁਸ਼ੀ ਬਹੁਤ ਜ਼ਿਆਦਾ ਆ। ਕੋਈ ਰਿਸ਼ਤੇਦਾਰੀ ਨਹੀਂ, ਕੋਈ ਉਹ ਨਹੀਂ, ਆਮ ਘਰਾਂ ਚੋਂ ਉੱਠ ਕੇ ਬੱਚੇ ਕੰਮ ਕਰਦੇ ਸੀ, ਉਹਨਾਂ ਨੂੰ ਅੱਜ ਚੇਅਰਮੈਨੀਆਂ ਮਿਲ ਰਹੀਆਂ ਨੇ। ਸਹੀ ਸਹੀ ਕੰਮ ਕਰਨਗੇ ਬੱਚੇ, ਬਚਾਉਣਗੇ।
ਪੰਜਾਬ ਨੂੰ, ਜਿਹੜਾ ਪੰਜਾਬ ਰੰਗਲਾ ਪੰਜਾਬ ਬਣੂਗਾ।
ਮਾਤਾ ਜੀ, ਪੰਜਾਬ ਵਾਸਤੇ ਕੋਈ ਸਪੈਸ਼ਲ ਬਜਟ ਦੀ ਕੋਈ ਪਲਾਨਿੰਗ ਹੈ?
ਇਹ ਮੁੱਖ ਮੰਤਰੀ ਸਾਹਿਬ ਕਰਨਗੇ, ਮੇਰੇ ਕੋਲ ਨਹੀਂ ਹੈਗਾ ਬਜਟ।
ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੁੰਦੀ ਹੋਊ, ਕੀ ਸੁਪਨੇ ਆ ਆਉਣ ਵਾਲੇ ਸਮੇਂ 'ਚ ਉਹਨਾਂ ਦੇ, ਕੀ ਕਹਿ ਰਹੇ ਆ ਵੀ ਕੀ ਕਰਾਂਗੇ?
ਹੁਣ ਸੁਪਨੇ ਵਧੀਆ ਹੀ ਚੱਲ ਰਹੇ ਨੇ। ਦੇਖੋ, ਅਨੰਦਪੁਰ ਸਾਹਿਬ ਦਾ ਇੰਨਾ ਵਧੀਆ ਪ੍ਰੋਗਰਾਮ ਹੋਇਆ, ਸਭ ਦੇ ਦੁਨੀਆ ਤੋਂ ਬਾਹਰੋਂ ਫੋਨ ਆਉਂਦੇ ਨੇ ਵੀ ਬਹੁਤ ਰੰਗਲਾ ਪੰਜਾਬ ਬਣ ਰਿਹਾ। ਮਨ ਨੂੰ ਸਕੂਨ ਆਇਆ, 3 ਦਿਨ ਰਹਿ ਕੇ ਇੰਨੀ ਸ਼ਾਂਤੀ ਆਈ, ਛੱਡੋ ਹੀ ਗੱਲ। ਧੰਨਵਾਦ।
ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਉਸ ਪਰਮ ਪਿਤਾ ਪਰਮਾਤਮਾ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਸਾਰੀ ਸਮੁੱਚੀ ਪਾਰਟੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦੇਖੋ ਭੁੱਚਰ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਗਰਾਸ ਰੂਟ ਲੈਵਲ ਦਾ ਇੱਕ ਵਰਕਰ ਤੋਂ ਲੈ ਕੇ, ਮਤਲਬ ਜਿਹੜੇ ਇਹਨਾਂ ਨੇ ਪਹਿਲਾਂ ਕਿਹਾ ਵੀ ਭਾਵੇਂ ਪੋਸਟਰ ਲਾਉਣੇ ਹੋਣ, ਭਾਵੇਂ ਦਰੀਆਂ ਵਿਛਾਉਣੀਆਂ ਹੋਣ, ਹਰ ਕੰਮ ਪਾਰਟੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਹੈ ਬੜੀ ਬਾਖੂਬੀ ਨਿਭਾਈ ਹੈ ਔਰ ਬੜੀ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰ ਰਹੇ। ਔਰ ਪਾਰਟੀ ਨੇ ਪਹਿਲਾਂ ਇਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ, ਜ਼ਿਲ੍ਹਾ ਜਨਰਲ ਸੈਕਟਰੀ, ਫਿਰ ਜ਼ਿਲ੍ਹਾ ਪ੍ਰਧਾਨ ਤੇ ਹੁਣ ਇਹ ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ ਦਾ ਜਿਹੜਾ ਰੁਤਬਾ ਦੇ ਕੇ ਨਵਾਜਿਆ। ਸੋ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਔਰ ਆਸ ਰੱਖਦਾ ਕਿ ਪਹਿਲਾਂ ਵੀ ਜਿਸ ਤਰੀਕੇ ਨਾਲ ਪਿਛਲੇ 4 ਸਾਲਾਂ ਤੋਂ, 3.75 ਸਾਲਾਂ ਤੋਂ ਇੱਕ ਟੀਮ ਵਰਕ ਨਾਲ ਅਸੀਂ ਮਾਨਸਾ ਦੀ ਡਿਵੈਲਪਮੈਂਟ ਲਈ ਕੰਮ ਕਰ ਰਹੇ ਹਾਂ, ਕਿਉਂਕਿ ਹੁਣ ਪਲੈਨਿੰਗ ਬੋਰਡ 'ਚ ਹੋਣ ਕਰਕੇ ਉਹਨੂੰ ਹੋਰ ਵੀ ਗਤੀ ਮਿਲੂਗੀ ਤਾਂ ਹੋਰ ਵਧੀਆ ਤਰੀਕੇ ਨਾਲ ਅਸੀਂ ਮਾਨਸਾ ਜ਼ਿਲ੍ਹੇ ਦੇ ਲੋਕਾਂ ਦੀ, ਮਾਨਸਾ ਹਲਕੇ ਦੇ ਲੋਕਾਂ ਦੀ ਸੇਵਾ ਕਰ ਸਕਾਂਗੇ।